ਵਿਅਕਤੀ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਪੂਰਾ ਮਾਮਲਾ amritsar ਦੇ ਪਿੰਡ ਸਰਹਾਲਾ ਦਾ ਹੈ, ਜਿੱਥੇ ਬੱਚਿਆਂ ਦੀ ਸਕੂਲ ਦੇ ਵਿੱਚ ਆਪਸੀ ਲੜਾਈ ਹੋਈ ਸੀ ਤੇ ਉਸ ਲੜਾਈ ਦੇ ਪਿੱਛੇ ਨੰਬਰਦਾਰ ਦਾ ਉਸਦੇ ਘਰ ਦੇ ਵਿੱਚ ਵੜ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਾਮੂਲੀ ਜਿਹੀ ਗੱਲ ਜਿਹੜੀ ਬੱਚਿਆਂ ਦੀ ਸਕੂਲਾਂ ਦੇ ਵਿੱਚ ਆਪਸੀ ਲੜਾਈ ਹੋਈ ਸੀ ਔਰ ਉਸ ਲੜਾਈ ਦਾ ਖਮਿਆਜ਼ਾ ਇੱਕ ਨੰਬਰਦਾਰ ਨੂੰ ਆਪਣੀ ਜਾਨ ਦੇ ਕੇ ਗਵਾਉਣਾ ਪਿਆ। ਸੋ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਪਿੰਡ ਸਰਹਾਲਾ ਦਾ ਹੈ, ਜਿੱਥੇ ਇੱਕ ਨੰਬਰਦਾਰ ਦੱਸਿਆ ਜਾ ਰਿਹਾ ਪਰਿਵਾਰ ਦੱਸਣ ਮੁਤਾਬਕ ਕਿ ਧਾਰਾਂ ਚੋ ਕੇ ਘਰ ਵਾਪਸ ਪਰਤਿਆ ਸੀ। ਦੋ ਗੱਡੀਆਂ ਦੇ ਵਿੱਚ ਇਹ ਜਿਹੜੇ ਨੌਜਵਾਨ ਸੀ ਆਏ ਸੀ, ਜਿਨ੍ਹਾਂ ਨੇ ਗੱਡੀ ਬੈਕ ਕਰਕੇ ਵੀ ਲਗਾ ਲਈ ਸੀਗੀ। ਜਿਵੇਂ ਪੂਰੀ ਸੋਚੀ ਸਮਝੀ ਸਾਜ਼ਿਸ਼ ਤਹਿਤ ਹੀ ਉਹ ਆਏ ਸਨ। ਉਹਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋਏ, ਜਿਸ ਘਰ 'ਚ ਦਾਖਲ ਹੋਏ ਉਹਨਾਂ ਵੱਲੋਂ ਕੁਰਸੀਆਂ ਲਗਾਈਆਂ ਗਈਆਂ ਤਾਂ ਕਿ ਬੈਠੋ, ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ। ਪਰ ਗੱਲ ਸੁਣਨ ਦੀ ਬਜਾਏ ਜਿਵੇਂ ਹੀ ਨੰਬਰਦਾਰ ਧਾਰਾਂ ਚੋ ਕੇ ਘਰ ਪਰਤਿਆ ਤਾਂ ਘਰ ਦੇ ਬੂਹੇ ਮੂਹਰੇ ਹੀ, ਜੋ ਮੇਨ ਗੇਟ ਸੀਗਾ, ਉੱਥੇ ਹੀ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ। ਵੱਡੀ ਵਾਰਦਾਤ amritsar ਤੋਂ ਸਾਹਮਣੇ ਆਈ ਹੈ। ਸੋ ਤੁਸੀਂ ਅੰਦਾਜ਼ਾ ਲਗਾਓ ਕਿ ਕਿੰਨਾ ਕੁ ਪੇਸ਼ੈਂਸ ਲੈਵਲ ਲੋਕਾਂ ਦਾ ਘਟਦਾ ਜਾ ਰਿਹਾ ਹੈ। ਇੱਕ ਬੱਚਿਆਂ ਦੀ ਲੜਾਈ ਪਿੱਛੇ ਇੱਕ ਵਿਅਕਤੀ ਦੀ ਜਾਨ ਲੈ ਲਈ ਗਈ ਹੈ। ਉਸ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਨੰਬਰਦਾਰ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਹਨ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵਿੱਚ ਬੱਚਿਆਂ ਸਾਹਮਣੇ, ਨੂੰਹ ਦੇ ਸਾਹਮਣੇ ਹੀ ਉਸਦੇ ਸਹੁਰੇ ਦਾ ਕਤਲ ਕਰ ਦਿੱਤਾ ਗਿਆ ਔਰ ਉੱਥੋਂ ਜਿਹੜੀ ਕਤਲ ਕਰਕੇ ਜਿਹੜੇ ਦੋ ਗੱਡੀਆਂ ਦੇ ਵਿੱਚ ਨੌਜਵਾਨ ਆਏ ਸੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਪੁਲਿਸ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਲਦ ਹੀ ਗ੍ਰਿਫਤਾਰੀਆਂ ਕਰ ਲਈਆਂ ਜਾਣਗੀਆਂ ਜਿਹੜੇ ਜਿਹੜੇ ਉੱਥੇ ਆਏ ਸੀ, ਜਿਨ੍ਹਾਂ ਨੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰ ਇਹ ਪੂਰਾ ਜੇਕਰ ਇਸ ਮਾਮਲੇ ਦੀ ਗੱਲ ਕਰੀਏ ਤਾਂ ਲਗਾਤਾਰ amritsar ਸ਼ਹਿਰ, ਜੋ ਕਿ ਗੁਰੂ ਨਗਰੀ ਵੀ ਕਿਹਾ ਜਾਂਦਾ ਹੈ, ਇਸ ਸ਼ਹਿਰ ਦੇ ਵਿੱਚ ਵੱਡੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਫਿਰ ਚਾਹੇ ਉਹ ਕਤਲ ਦੀਆਂ ਹੋਣ, ਲੁੱਟ ਖੋਹ ਦੀ ਹੋਵੇ, ਅਜਿਹੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਹਾਲਾਂਕਿ ਪ੍ਰਸ਼ਾਸਨ ਬੇਸ਼ੱਕ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਉਹ ਉਹਨਾਂ ਦੀ ਜਿਹੜੀ ਸਥਿਤੀ ਹੈ ਕੰਟਰੋਲ ਦੇ ਵਿੱਚ ਹੈ, ਪਰ ਅਜਿਹੀਆਂ ਵਾਰਦਾਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਰਿਹਾ ਹੈ। ਸੋ ਬੱਚਿਆਂ ਦੀ ਲੜਾਈ, ਹਮੇਸ਼ਾ ਕਹਿੰਦੇ ਨੇ ਕਿ ਬੱਚਿਆਂ ਦੀ ਲੜਾਈ ਦੀ ਜਿਹੜੀ ਗੱਲ ਹੈ ਉਹ ਨਹੀਂ ਪੈਣਾ ਚਾਹੀਦਾ ਉਹਨਾਂ ਗੱਲਾਂ ਦੇ ਵਿੱਚ, ਕਿਉਂਕਿ ਬੱਚੇ ਫਿਰ ਇਕੱਠੇ ਹੋ ਜਾਂਦੇ ਨੇ, ਇਕੱਠੇ ਚਾਹੇ ਜਿੰਨਾ ਮਰਜ਼ੀ ਲੜਨ ਤਾਂ ਫਿਰ ਇਕੱਠੇ ਹੋ ਕੇ ਖੇਡਦੇ ਨੇ। ਪਰ ਬੱਚਿਆਂ ਦੀ ਲੜਾਈ ਪਿੱਛੇ ਕਿਸੇ ਵੱਡੇ ਦੀ ਜਾਨ ਲੈ ਲੈਣੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਪਰਿਵਾਰ ਦੇ ਦੱਸਣ ਮੁਤਾਬਕ, ਜੋ ਪੀੜਿਤ ਪਰਿਵਾਰ ਹੈ ਉਹਨਾਂ ਦੇ ਦੱਸਣ ਮੁਤਾਬਕ ਜਿਹੜੇ ਮੁੰਡੇ ਆਏ ਸੀ ਜਿਹੜੇ ਨੌਜਵਾਨ ਆਏ ਸੀਗੇ, ਉਹਨਾਂ ਵੱਲੋਂ ਕੋਈ ਵੀ ਗੱਲ ਹੀ ਨਹੀਂ ਕੀਤੀ ਗਈ। ਹਾਲਾਂਕਿ ਜੋ ਜਿਸ ਦੀ ਡੈਥ ਹੋਈ ਹੈ, ਉਸ ਦੀ ਨੂੰਹ ਦੇ ਦੱਸਣ ਮੁਤਾਬਕ ਉਹ ਕੁਰਸੀਆਂ ਲਗਾ ਰਹੀ ਸੀ ਤਾਂ ਕਿ ਤੁਸੀਂ ਬੈਠ ਕੇ ਆਪਾਂ ਗੱਲ ਕਰਦੇ ਹਾਂ, ਪਰ ਕੁਰਸੀਆਂ ਹਲੇ ਉਹ ਲਗਾ ਹੀ ਰਹੀ ਸੀ, ਇੰਨੇ ਨੂੰ ਉਸ ਦਾ ਸਹੁਰਾ ਜਿਹੜਾ ਹੈ ਉਹ ਆਂਦਾ ਹੈ ਤਾਂ ਗੋਲੀ ਮਾਰ ਦਿੱਤੀ ਜਾਂਦੀ ਹੈ ਔਰ ਉਹ ਜਿੱਥੇ ਥਾਂ ਤੇ ਹੀ ਨੰਬਰਦਾਰ ਦੀ ਮੌਤ ਹੋ ਗਈ ਹੈ। ਫਿਲਹਾਲ ਕੋਈ ਵੀ ਗੱਲ ਨਾ ਕੀਤੀ ਗਈ, ਨਾ ਸਮਝਾਈ ਗਈ ਔਰ ਸਿੱਧਾ ਗੋਲੀ ਮਾਰ ਦਿੱਤੀ ਗਈ। ਯਾਨੀ ਕਿ ਪੂਰੇ ਪਲਾਨ ਤਹਿਤ ਕਹਿ ਸਕਦੇ ਆ, ਪੀੜਿਤ ਪਰਿਵਾਰ ਦਾ ਵੀ ਕਹਿਣਾ ਹੈ ਕਿ ਪੂਰੇ ਪਲਾਨ ਤਹਿਤ ਇਹ ਆਏ ਸਨ ਤੇ ਗੋਲੀਆਂ ਮਾਰ ਕੇ ਨੰਬਰਦਾਰ ਦਾ ਕਤਲ ਕਰ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦੇ ਲੋਕ ਸਾਹਮਣੇ ਆਏ ਨੇ। ਪੁਲਿਸ ਜਿਹੜੀ ਹੈ ਉਹ ਵੀ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਅਮਲ 'ਚ ਲਿਆ ਰਹੀ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ।
ਮਾਮਲਾ ਕੁਝ ਵੀ ਨਹੀਂ ਗਾ ਜੀ, ਮਾਮਲਾ ਤਾਂ ਨਿੱਕੀ ਜਿਹੀ ਗੱਲ ਤੋਂ ਆ, ਸਕੂਲ ਦੀ ਲੜਾਈ ਨਿੱਕੀ ਬੱਚਿਆਂ ਦੀ ਤੋਂ ਹੀ ਕੰਮ ਵੱਧ ਗਿਆ ਜ਼ਿਆਦਾ, ਕੋਈ ਗੱਲ ਨਹੀਂ ਹੋਈ ਜੀ।
ਕੌਣ ਸੀਗੇ? ਮਾਰਿਆ ਕਿੰਨਾਂ ਨੂੰ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਮਾਰਿਆ ਮੇਰੇ ਮਾਸੀ ਦਾ ਬੇਟਾ ਸੀਗਾ, ਭਰਾ ਸੀ ਮੇਰਾ, ਤੇ ਉਹਨਾਂ ਨੇ ਸਿੱਧੇ ਆਏ, ਸਿੱਧੀਆਂ ਗੋਲੀਆਂ ਮਾਰੀਆਂ।
ਅੱਛਾ ਜੀ।
ਗੱਲਬਾਤ ਕੋਈ ਕੀਤੀ ਨਹੀਂ, ਪੰਜ ਸੱਤ ਜਣੇ ਆਏ ਆ, ਗੁੰਡਾ ਬਦਮਾਸ਼ੀ ਕਰਤੀ ਉਹਨਾਂ ਪੂਰੀ।
ਕਿੱਥੋਂ ਦੇ ਸੀ?
ਮਰੜੀ ਦੇ ਸੀ ਜੀ।
ਤੇ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਉਹ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਕਹਿੰਦੇ ਆ, ਕੋਈ ਰੰਜਿਸ਼ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ, ਕੋਈ ਗੱਲ ਨਹੀਂ ਹੈਗੀ। ਇਹ ਗੱਲ ਦਾ ਪਤਾ ਹੁੰਦਾ ਤਾਂ ਆਪਣੇ ਮੁੰਡਾ ਹਥਿਆਰ ਹਥਿਊਰ ਰੱਖਦਾ ਕੋਲ, ਦੀ ਗੱਲ ਕਰਦਾ। ਉਹ ਤਾਂ ਧਾਰ ਕੱਢ ਕੇ ਆਉਂਦਿਆ ਉੱਥੋਂ ਆਇਆ ਸਿੱਧਾ ਤੇ ਉੱਥੇ ਉਹਨਾਂ ਸੁੱਟ ਲਿਆ, ਮਾਰਤੀਆਂ ਗੋਲੀਆਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਬੰਦੇ ਫੜਨੇ ਚਾਹੀਦੇ ਆ, ਪੁਲਿਸ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਮਨਜਿੰਦਰ ਸਿੰਘ ਜੀ, ਕੀ ਮਾਮਲਾ ਕੀ ਐਡਾ ਵੱਡਾ ਜਿਹੜਾ ਕਾਂਡ ਹੋ ਗਿਆ ਤੇ ਕਿਸ ਤਰ੍ਹਾਂ, ਕੀ ਕਾਰਨ ਸੀ?
ਮਾਮਲਾ ਸਰ ਜੀ ਦੇਖੋ, ਮੇਰੇ ਫੁੱਫੜ ਜੀ ਲੱਗਦੇ ਸੀ, ਮੈਂ NRI, ਮੈਂ ਦੁਬਈ ਤੋਂ ਬਿਲੋਂਗ ਕਰਦਾ ਵਾਂ ਤੇ ਪਰ ਭਾਜੀ ਬਹੁਤ ਹੀ ਗਲਤ ਹੋਇਆ ਜੀ। ਬਸ ਇੱਕ ਛੋਟੇ ਜਿਹੇ ਬੱਚੇ ਦੀ ਮਤਲਬ ਗੱਲ ਤੋਂ ਮਤਲਬ ਆਪਾਂ ਇੱਕ ਬੰਦੇ ਨੂੰ ਬਿਨ ਪੁੱਛਿਓ ਗੋਲੀ।
ਕੀ ਬੱਚੇ ਨਾਲ ਗੱਲ ਕੀ ਹੋਈ ਸੀ? ਥੋੜਾ ਦੱਸ ਸਕਦੇ ਹੋ?
ਗੱਲ ਜੀ ਸਕੂਲੇ ਕੋਈ ਤੁਹਾਨੂੰ ਪਤਾ ਜੀ ਬੱਚੇ ਲੜ ਪੈਂਦੇ ਅੱਜ ਕੱਲ੍ਹ ਨਾ ਨਿੱਕੀ ਨਿੱਕੀ ਗੱਲ ਤੋਂ, ਪਰ ਆਪਾਂ ਨੂੰ ਮਾਂ ਪਿਓ ਨੂੰ ਚਾਹੀਦਾ ਕਿ ਬੱਚਿਆਂ 'ਤੇ ਆਪਾਂ ਧਿਆਨ ਉਹਨਾਂ ਦੀ ਕਹਿਣੇ 'ਤੇ ਨਾ ਲੱਗੀਏ, ਅਸੀਂ ਪਹਿਲਾਂ ਆਪ ਸੋਚੀਏ ਜੀ। ਤੇ ਉਹ ਫੁੱਫੜ ਜੀ ਮੇਰੇ ਵੇਖੋ ਜੀ ਧਾਰ ਕੱਢ ਕੇ ਉੱਧਰੋਂ ਆ ਰਹੇ ਸੀ, ਇਹ ਦੋ ਗੱਡੀਆਂ ਆਈਆਂ ਜੀ ਪਿੰਡ ਦੇ ਕਹਿਣ ਦੇ ਮੁਤਾਬਕ ਜੀ, ਸਹੀ ਹੈ ਜੀ। ਤੇ ਦੋਨੋਂ ਗੱਡੀਆਂ ਉਹਨਾਂ ਨੇ ਰਿਵਰਸ ਕਰਕੇ ਤੇ ਉੱਧਰ ਖੜੀਆਂ ਕਰ ਲਈਆਂ ਤੇ ਇੱਥੇ 6-7 ਬੰਦੇ ਆਏ ਆ ਜੀ। ਤੇ 6-7 ਬੰਦੇ ਨੇ ਇਹਨਾਂ ਨੇ ਸਾਡੇ ਫੁੱਫੜ ਜੀ ਹੋਣੀ, ਮੇਰੀ ਭੂਆ ਜੀ ਹੋਣਾਂ ਨੇ ਰਿਸਪੈਕਟ ਕੀਤੀ ਆ ਕਿ ਬੈਠੋ ਤੁਸੀਂ, ਕੋਈ ਨਹੀਂ ਬੱਚਿਆਂ ਦੀ ਗੱਲ ਆ, ਅਸੀਂ ਸਮਝਾ ਲੈਂਦੇ ਹਾਂ ਜੀ। ਪਰ ਉਹਨਾਂ ਨੇ ਭਾਜੀ ਕੁਝ ਨਹੀਂ ਸੁਣਿਆ ਜੀ। ਉਹਨਾਂ ਜੀ ਆਉਂਦਿਆਂ ਹੀ ਮਤਲਬ ਫੁੱਫੜ ਜੀ ਹੋਣਾਂ ਨੂੰ ਮਤਲਬ ਉਦੋਂ ਧਾਰ ਕੱਢ ਕੇ ਆਉਂਦੇ ਸੀ ਤੇ ਉਹਨਾਂ ਦੇ ਉਸੇ ਵੇਲੇ ਫਾਇਰਿੰਗ ਕਰਤੀ ਆ ਤੇ ਫੁੱਫੜ ਜੀ ਹੋਣੀ ਉਹ ਉੱਥੇ ਡਿੱਗ ਪਏ ਨੇ। ਉੱਥੇ ਉਹ ਦੇਖੋ ਰਾਤ ਵਿਜੀਲੈਂਸ ਦੀ ਟੀਮ ਵੀ ਆਈ ਸੀ ਰਾਤ 2:30-3 ਵਜੇ, ਤੇ ਮੈਂ ਇੱਥੇ ਰਿਹਾ ਵਾਂ 24/7 ਤੇ 3 ਵਜੇ ਤੱਕ ਮਤਲਬ ਇੱਥੇ ਹੀ SHO ਸਾਹਿਬ ਵੀ, ਮੈਡਮ ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਖੁਸ਼ਬੂ ਮੈਮ, ਉਹ ਵੀ ਇੱਥੇ ਰਹੇ ਸੀ। ਤੇ ਪਰ ਭਾਜੀ ਜੋ ਵੀ ਹੋਇਆ ਵਾ ਬਹੁਤ ਹੀ ਜ਼ਿਆਦਾ ਗਲਤ ਹੋਇਆ ਜੀ।
NRI ਜੇ ਬਾਹਰ ਦੇ ਜੇ, ਕੀ ਲੱਗਦਾ ਪੰਜਾਬ ਦਾ ਭਵਿੱਖ ਕੀ ਹੋਏਗਾ?
ਹਾਂਜੀ। ਪਰ ਭਾਜੀ ਨਹੀਂ ਜੀ, ਅਸੀਂ ਤੇ ਕੰਨਾਂ ਨੂੰ ਹੱਥ ਲਾਉਂਦੇ ਹਾਂ ਜੀ, ਇੱਥੇ ਤੇ ਬਹੁਤ ਕੰਮ ਗਦਰ ਮੱਚਿਆ ਪਿਆ ਜੀ। ਅਸੀਂ ਬਹੁਤ ਮਤਲਬ ਸੋਚਦੇ ਗਲਤ ਹੋਇਆ ਜੀ, ਬਹੁਤ ਜ਼ਿਆਦਾ ਗਲਤ ਹੋਇਆ।
ਇਹਨਾਂ ਦੀ ਆਪਣਾ ਕੋਈ ਬੱਚਿਆਂ ਦੀ ਲੜਾਈ ਹੋਈ ਸੀ ਤੇ ਉੱਥੋਂ ਆਪਣਾ ਜਿਹੜਾ ਸੀਗਾ ਆਇਆ ਸੀ ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ, ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ ਤੇ FIR number ਦਰਜ ਕਰ ਲਈ ਹੈ ਤੇ ਬੰਦੇ ਆਪਣਾ ਫੜ ਰਹੇ।
ਅੱਛਾ ਜੀ।
ਟ੍ਰੇਸ ਹੋ ਗਏ ਜੀ ਬੰਦੇ?
ਹਾਂਜੀ, ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ 6 ਜਣੇ ਆਏ।
ਤੇ ਮੇਨ ਕਾਰਨ ਕੀ ਰਿਹਾ ਲੜਾਈ ਦਾ?
ਮਾਮਲਾ ਕੀ ਹੈ?
ਮਾਮਲਾ ਜੇ ਹੁਣ ਕਰਦੇ ਹਾਂ ਤਫਤੀਸ਼ ਆਪਣਾ ਵੀ ਕਿੱਥੋਂ ਸ਼ੁਰੂ।
ਨਹੀਂ, ਪਰ ਬੱਚਿਆਂ ਦੀ ਗੱਲ ਦੱਸ ਰਹੇ ਹੋ।
ਬੱਚਿਆਂ ਦੀ ਜਾਂਦੀ ਲੜਾਈ ਹੋਈ ਛੋਟੀ ਮੋਟੀ ਕਿਤੇ, ਉੱਥੋਂ ਆਏ ਸੀ ਇੱਥੇ ਘਰੇ।